ਵਾਰਡ ਨੰਬਰ 26 ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪਰਮਿੰਦਰ ਸਿੰਘ ਪਿੰਕੀ, ਜੋ ਕਿ ਆਮ ਆਦਮੀ ਪਾਰਟੀ ਦੇ ਬੀਸੀ ਵਿੰਗ ਦੇ ਜ਼ਿਲ੍ਹਾ ਮੀਤ ਪ੍ਰਧਾਨ ਰਹੇ ਨੇ, ਜਦੋਂ ਟਿਕਟ ਨਾ ਮਿਲੀ ਤਾਂ ਆਜ਼ਾਦ ਉਮੀਦਵਾਰ ਤੌਰ ਤੇ ਟਿਕਟ ਲੜ ਰਹੇ ਹਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਅੱਜ ਉਹਨਾਂ ਵੱਲੋਂ 26 ਨੰਬਰ ਵਾਰਡ ਦੇ ਵਿੱਚ ਟਰੈਕਟਰ ਦੇ ਉੱਪਰ ਰੈਲੀ ਕੱਢੀ ਜਾ ਰਹੀ ਹੈ, ਜਿਸ ਵਿੱਚ ਕਿ ਕਾਫੀ ਜ਼ਿਆਦਾ ਮਹੱਲਾ ਨਿਵਾਸੀਆਂ ਦਾ ਸਮਰਥਨ ਮਿਲ ਰਿਹਾ ਹੈ ਅਤੇ ਪਿੰਕੀ ਜਿੱਤੇਗਾ, ਪਿੰਕੀ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਹਨ। ਭਾਰੀ ਗਿਣਤੀ ਵਿੱਚ ਲੋਕ ਇੱਥੇ ਆਏ ਹੋਏ ਹਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਜਿਸ ਵਿੱਚ ਵੱਡੀ ਗਿਣਤੀ ਵਿੱਚ ਜੇਕਰ ਗੱਲ ਕੀਤੀ ਜਾਵੇ ਮਹਿਲਾਵਾਂ ਦੀ, ਮਹਿਲਾਵਾਂ ਵੱਲੋਂ ਵੀ ਨਾਅਰੇ ਲਗਾਏ ਜਾ ਰਹੇ ਹਨ।
ਥੱਲੇ ਥੱਲੇ, ਪਿੰਕੀ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਵੋਟ ਕਿਹਨੂੰ ਪਾਉਂਗੇ? ਟਰੈਕਟਰ ਨੂੰ। ਵੋਟ ਕਿਹਨੂੰ ਪਾਉਂਗੇ? ਟਰੈਕਟਰ ਨੂੰ।
ਤੁਸੀਂ ਦੇਖਿਆ ਕਿ ਨਾਅਰੇ ਲਗਾਏ ਕਿ ਵੋਟ ਕਿਹਨੂੰ ਪਾਓਗੇ? ਟਰੈਕਟਰ ਨੂੰ। ਮੈਡਮ, ਕਿਸ ਤਰ੍ਹਾਂ ਦੇਖ ਰਹੇ ਹੋ, ਕਿੰਨਾ ਕੁ ਰਿਸਪੌਂਸ ਮਿਲ ਰਿਹਾ ਹੈ?
ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ, ਜਿੱਤ ਪੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ।
ਸਾਡੀ ਪਿੰਕੀ ਬਾਈ ਦੀ ਜਿੱਤ ਹੈ।
ਪਿੰਕੀ ਬਾਈ, ਪਿੰਕੀ ਬਾਈ ਨਾਲ ਸਾਰੇ। ਪਿੰਕੀ ਬਾਈ ਦੀ ਬੱਲੇ ਬੱਲੇ।
ਮਹਿਲਾਵਾਂ ਦਾ ਕਹਿਣਾ ਹੈ ਕਿ ਵੋਟ ਹੈ ਜੋ ਪਿੰਕੀ ਦੇ ਨਾਲ ਹੈ। ਪਿੰਕੀ ਦੇ ਨਾਲ ਮਹੱਲਾ ਨਿਵਾਸੀ ਵੀ ਕਾਫੀ ਵੱਡੀ ਗਿਣਤੀ ਵਿੱਚ ਸਾਥ ਦੇਣ ਵਾਸਤੇ ਆਏ ਹੋਏ ਹਨ। ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਨਾਮ ਹੈ ਆਪਣਾ?
ਜਸਪਾਲ ਸਿੰਘ ਜੀ।
ਜਸਪਾਲ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਐਡਾ ਵੱਡਾ ਹਜੂਮ ਨਾਲ ਲੈ ਕੇ ਚੱਲ ਰਹੇ ਹੋਗੇ ਤੇ ਕਿੰਨਾ ਕੁ ਰਿਸਪੌਂਸ ਮਿਲ ਰਿਹਾ ਹੈ?
ਸਾਡਾ ਫੁੱਲ ਰਿਸਪੌਂਸ ਹੈ ਜੀ, ਸਾਰੇ ਮੁਹੱਲੇ ਵੱਲੋਂ ਇੱਕ ਥਾਂ ਦੇ ਉੱਤੇ ਰਿਸਪੌਂਸ ਹੈ ਪਿੰਕੀ ਦੇ ਉੱਪਰ। ਔਰ ਸਾਰੇ ਮੁਹੱਲਾ ਸੁਧਾਰ ਕਮੇਟੀ ਨੇ ਤੇ ਮੁਹੱਲੇ ਨੇ ਸਾਰੇ ਨੇ ਆਪਣੇ ਆਪ ਖੜਾ ਕੀਤਾ ਇਹ, ਮਤਲਬ ਇਹਦੀ ਸਾਨੂੰ ਮਤਲਬ ਬਹੁਤ ਜ਼ਿਆਦਾ ਇਹਦੇ ਤੇ ਪ੍ਰਾਊਡ ਹੈ ਮਤਲਬ।
ਅੱਛਾ ਜੀ, ਜੇਕਰ ਗੱਲ ਕੀਤੀ ਜਾਵੇ ਕੀ ਕੀ ਕੰਮ ਕਰਵਾਏ ਗਏ ਹਨ? ਉਹ ਖੜ੍ਹ ਜਾ ਯਾਰ ਇੱਕ ਮਿੰਟ। ਓਏ ਅੱਗੇ ਆ ਯਾਰ, ਮੈਂ ਮਗਰ ਹੀ ਫਿਰੀ ਜਾਂਦਾ ਗਾ। ਅੱਗੇ ਆ ਯਾਰ, ਅੱਗੇ ਆ। ਉਹਨੂੰ ਕੱਟ ਦੇ, ਕੱਟ ਦੇ, ਕੱਟ ਦੇ। ਵਾਰਡ ਨੰਬਰ 26 ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪਰਮਿੰਦਰ ਸਿੰਘ ਪਿੰਕੀ ਜੀ ਆਜ਼ਾਦ ਉਮੀਦਵਾਰ ਤੌਰ ਤੇ ਚੋਣ ਲੜ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਇਹ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਮੀਤ ਪ੍ਰਧਾਨ ਸਨ ਬੀਸੀ ਵਿੰਗ ਦੇ। ਜਦੋਂ ਟਿਕਟ ਨਾ ਮਿਲੀ ਤਾਂ ਉਹਨਾਂ ਨੂੰ ਮੁਹੱਲਾ ਨਿਵਾਸੀਆਂ ਨੇ ਆਜ਼ਾਦ ਖੜਾ ਕਰ ਦਿੱਤਾ। ਤਾਂ ਅੱਜ ਉਹਨਾਂ ਵੱਲੋਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਇੱਕ ਬਹੁਤ ਵੱਡੀ ਰੈਲੀ ਮਹੱਲਾ ਨਿਵਾਸੀਆਂ ਦੇ ਨਾਲ ਰਲ ਕੇ ਕੱਢੀ ਜਾ ਰਹੀ ਹੈ। ਮਹੱਲਾ ਨਿਵਾਸੀ ਵੱਡੀ ਗਿਣਤੀ ਵਿੱਚ ਮੌਜੂਦ ਹਨ। ਗੱਲਬਾਤ ਕਰਾਂਗੇ ਮਹੱਲਾ ਨਿਵਾਸੀਆਂ ਨਾਲ ਵੀ। ਕੀ ਨਾਮ ਹੈ ਆਪਣਾ? ਥੋੜੀ ਚਲੋ।
ਮੇਰਾ ਨਾਮ ਗੁਰਚਰਨ ਸਿੰਘ ਭੱਠਲ ਆ ਜੀ।
ਭੱਠਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਐਡਾ ਵੱਡਾ ਹਜੂਮ ਲੈ ਕੇ ਨਾਲ ਚੱਲ ਰਹੇ ਹੋਗੇ, ਵੱਡਾ ਸਮਰਥਨ ਮਿਲ ਰਿਹਾ ਪਿੰਕੀ ਜੀ ਨੂੰ?
ਹਾਂਜੀ। ਸਾਡਾ ਸਾਰੀ ਪ੍ਰੀਤ ਨਗਰ, ਸਾਰੇ ਨਿਵਾਸੀਆਂ ਦੀ ਸਾਡਾ ਸਮਰਥਨ ਬਾਈ ਪਰਮਿੰਦਰ ਸਿੰਘ ਪਿੰਕੀ ਦੇ ਨਾਲ ਹੈ, ਕਿਉਂਕਿ ਪਹਿਲਾਂ ਤੋਂ ਹੀ ਸਾਡਾ ਜਿੰਨਾ ਵੀ ਇਹ ਤੋਂ ਸਮਾਜ ਸੁਧਾਰ ਦੀ ਲਹਿਰ ਇਹਨਾਂ ਦੇ ਮਨ 'ਚ ਵਸੀ ਹੈ, ਪਹਿਲਾਂ ਤੋਂ ਵੀ ਸਾਡੀ ਸਮਾਜ ਸੇਵਾ ਕਰਦੇ ਆ ਰਹੇ ਨੇ। ਸਾਡੀ ਪ੍ਰੀਤ ਨਗਰ ਦੀ ਜਿੰਨੀ ਸੁਧਾਰ ਕਮੇਟੀ ਹੈ, ਸਾਰੀ ਬਾਈ ਪਿੰਕੀ ਦੇ ਨਾਲ ਹੈ ਤੇ ਪੂਰੇ ਸਮਰਥਨ ਦੇ ਬਹੁਮਤ ਦੇ ਨਾਲ ਜਿਤਾਵਾਂਗੇ ਜਿੰਨੀ ਵੀ ਉਹ।
ਸਰ, ਜੇਕਰ ਗੱਲ ਕੀਤੀ ਜਾਵੇ ਕੰਮ ਦੀ, ਕੀ ਕੀ ਕੰਮ ਕਰਾਏ ਗਏ ਨੇ ਪਿੰਕੀ ਵੱਲੋਂ?
ਸਾਡੇ ਮਹੱਲੇ ਦੇ ਵਿੱਚ ਬਿਨਾਂ ਐਮਸੀ ਹੁੰਦੇ ਹੋਏ ਵੀ ਸਟਰੀਟ ਲਾਈਟਾਂ, ਜਿੰਨੀ ਵੀ ਕੋਈ ਰੋਡ ਰਹਿੰਦੀ ਸੀ ਉਹਦਾ, ਬਾਕੀ ਸਮਾਜ ਸੁਧਾਰ ਦੇ ਕੰਮ ਜਿੰਨੇ ਵੀ ਹੈਗੇ ਨੇ, ਵੱਧ ਤੋਂ ਵੱਧ ਪਿੰਕੀ ਬਾਈ ਕਰਦਾ ਰਿਹਾ। ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਇਹਨੂੰ ਜਿਤਾ ਕੇ ਅਸੀਂ ਐਮਸੀ ਜਿਤਾ ਕੇ ਵੱਧ ਤੋਂ ਵੱਧ ਮਹੱਲੇ ਦੀ ਸੇਵਾ ਕਰਦੇ ਰਹਿਣਗੇ ਅਤੇ ਸਾਰਾ ਮਹੱਲੇ ਦੇ ਨਾਲ ਵੱਧ ਚੜ੍ਹ ਕੇ ਨਾਲ ਹੈ।
ਸਾਰਾ ਮਹੱਲਾ ਵੱਧ ਚੜ੍ਹ ਕੇ ਨਾਲ ਹੈ। ਮਹਿਲਾਵਾਂ ਵੀ ਨਾਅਰੇ ਮਾਰਦੀਆਂ ਆ ਰਹੀਆਂ ਹਨ। ਮਹਿਲਾਵਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਮੇਰਾ ਸਵੀਟੀ।
ਹਾਂਜੀ, ਸਵੀਟੀ ਜੀ, ਕਿੰਨਾ ਕੁ ਰਿਸਪੌਂਸ ਮਿਲ ਰਿਹਾ ਹੈਗਾ, ਤੁਸੀਂ ਇਕੱਠੇ ਹੋ ਗਏ ਹੋ?
ਸਵੀਟੀ। ਬਹੁਤ ਜ਼ਿਆਦਾ ਮਿਲ ਰਿਹਾ, ਬਹੁਤ ਜ਼ਿਆਦਾ, ਹਰ ਪਾਸੋਂ। ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜੋ ਵਾਰਡ ਨੰਬਰ ਦੇ ਵਿੱਚ ਤੁਸੀਂ ਜੋ ਘੁੰਮ ਰਹੇ ਹੋਵੋਗੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ, ਇਸ ਵਾਰ ਪਿੰਕੀ ਵੀਰੇ ਨੂੰ ਮੌਕਾ ਦਿਓ, ਇਹਨਾਂ ਨੂੰ ਜਿਤਾਓ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ।
ਹਾਂਜੀ,
ਪਿੰਕੀ ਵੀਰੇ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਓ।
ਅਸੀਂ ਐਮਸੀ ਬਣਾਉਣਾ ਇਹਨੂੰ, ਐਮਸੀ ਬਣਾਉਣਾ। ਹਾਂ,
ਨਾਲੇ ਕਹਿੰਦੇ ਆਮ ਆਦਮੀ ਪਾਰਟੀ ਦੇ ਵੀ ਖੜੇ ਹੋਏ ਨੇ।
ਨਾ, ਸਾਨੂੰ ਬਹੁਤ ਕੰਮ ਕਰੇ ਨੇ, ਪਹਿਲਾਂ ਹੀ ਬਹੁਤ ਕੰਮ ਕਰੇ ਨੇ ਸਾਡੇ,
ਉਹਨਾਂ ਦਾ ਬੁਰਾ ਹਾਲ ਹੈ ਹੁਣ।
ਹਾਂਜੀ, ਕਿਹਨੂੰ ਵੋਟ ਪਾਓਗੇ?
ਐਮਸੀ ਨੂੰ, ਪਿੰਕੀ ਨੂੰ।
ਪਿੰਕੀ ਨੂੰ।
ਟਰੈਕਟਰ ਵਾਲਾ ਪਾਵਾਂਗੇ, ਟਰੈਕਟਰ ਵਾਲਾ ਨੂੰ।
ਟਰੈਕਟਰ ਵਾਲੇ ਦੀ ਬੱਲੇ ਬੱਲੇ ਹੋਈ ਪਈ ਹੈ, ਟਰੈਕਟਰ ਵਾਲੇ ਨੂੰ ਵੋਟ ਪਾਈ ਜਾਵੇਗੀ। ਪਰਮਿੰਦਰ ਪਿੰਕੀ ਜੀ ਮੌਜੂਦ ਹੈ। ਪਿੰਕੀ ਜੀ, ਆਮ ਆਦਮੀ ਪਾਰਟੀ ਦੇ ਵਿੱਚ 2.5 ਸਾਲ ਗਾਲੇ ਸੇਵਾ ਕੀਤੀ, ਲੇਕਿਨ ਐਮਐਲਏ ਵੱਲੋਂ ਟਿਕਟ ਨਹੀਂ ਦਿੱਤੀ ਗਈ। ਜ਼ੋਰ ਲਗਾਇਆ ਵੱਡੇ ਲੀਡਰਾਂ ਨੇ, ਲੇਕਿਨ ਐਮਐਲਏ ਨਹੀਂ ਮੰਨੀ, ਤਾਂ ਆਜ਼ਾਦ ਉਮੀਦਵਾਰ ਖੜੇ ਹੋਏ ਹੋ। ਕਿਹਨਾਂ ਨੇ ਖੜਾ ਕੀਤਾ ਤੇ ਜਦੋਂ ਟਿਕਟ ਨਹੀਂ ਮਿਲੀ ਸੀ ਤਾਂ ਉਦੋਂ ਲੱਗਿਆ ਸੀ ਕਿ ਹੁਣ ਆਪਾਂ ਖੜਾ ਨਹੀਂ ਹੋਣਾ?
ਟਿਕਟ ਨਹੀਂ ਮਿਲੀ, ਟਿਕਟ ਨਹੀਂ ਦਿੱਤੀ, ਇਹਦਾ ਪਾਰਟੀ ਦਾ ਕੰਮ ਸੀ, ਪਾਰਟੀ ਨਾਲ ਜੁੜਿਆ ਸੀ, ਪਾਰਟੀ ਦਾ ਕੰਮ ਕੀਤੇ ਸੀ। ਠੀਕ ਹੈ ਜੀ, ਐਮਐਲਏ ਸਾਹਿਬ ਨੂੰ ਵੀ ਸਾਰਿਆਂ ਨੂੰ ਪਤਾ ਕਿਵੇਂ ਜਿਤਾਇਆ ਸੀਗਾ। ਤੇ ਚਲੋ ਇਹਨਾਂ ਨੇ ਟਿਕਟ ਨਹੀਂ ਦਿੱਤੀ ਤੇ ਜਿਹੜੀ ਸੰਗਤ ਹੈ, ਸੰਗਤ ਨੇ ਮੈਨੂੰ ਖੜਾ ਕੀਤਾ ਗਾ, ਸੰਗਤ ਨੇ ਮੈਨੂੰ ਵਿਸ਼ਵਾਸ ਦਿਵਾਇਆ ਗਾ ਵੀ ਕੱਲਾ ਕੱਲਾ ਬੰਦਾ ਮੇਰੇ ਨਾਲ ਆ ਵਾਰਡ ਨੰਬਰ 26 ਦਾ, ਔਰ ਜਿਨ੍ਹਾਂ ਨੇ ਮੈਨੂੰ ਭਰੋਸਾ ਦਿਵਾਇਆ ਵੀ ਤੈਨੂੰ ਇੱਕ ਇੱਕ ਵੋਟ ਪਾ ਕੇ ਤੈਨੂੰ ਕਾਮਯਾਬ ਬਣਾਵਾਂਗੇ।
ਪਾਰਟੀ ਵਿੱਚ ਰਹੋਗੇ ਜਾਂ ਪਾਰਟੀ ਛੱਡ ਦਿੱਤੀ ਹੁਣ?
ਆਉਣ ਵਾਲੇ ਸਮੇਂ 'ਚ ਦੱਸਾਂਗੇ ਜੀ, ਜਿਵੇਂ ਸੰਗਤ ਕਹੂਗੀ ਉਵੇਂ ਫੈਸਲਾ ਹੋਊਗਾ।
ਪਰਮਿੰਦਰ ਜੀ, ਕਿੰਨਾ ਕੁ ਹੁਣ ਰਿਸਪੌਂਸ ਮਿਲ ਰਿਹਾ ਮਹੱਲੇ ਵੱਲੋਂ? ਆਮ ਆਦਮੀ ਪਾਰਟੀ ਦੇ ਵੀ ਖੜੇ ਹੋਏ ਨੇ, ਤੁਹਾਡੇ ਰਿਸ਼ਤੇਦਾਰੀ ਨੇ, ਤਾਂ ਕੀ ਲੱਗਦਾ ਹੈਗਾ ਵੀ ਟੱਕਰ ਕਿਹਦੇ ਨਾਲ ਮੰਨਦੇ ਹੋ?
ਟੱਕਰ ਤਾਂ ਇੱਕ ਤਰਫਾ ਹੀ ਹੈ ਜੀ, ਤੁਸੀਂ ਦੇਖ ਲਿਆ, ਤੁਸੀਂ ਪੱਤਰਕਾਰ ਹੋ, ਘਰ ਘਰ ਜਾਂਦੇ ਹੋ, ਘਰ ਘਰ ਵਾਚ ਕਰਦੇ ਹੋ, ਤੁਹਾਨੂੰ ਪਤਾ ਹੀ ਲੱਗ ਰਿਹਾ ਹੈਗਾ ਵੀ ਕਿਹੜਾ ਕਿੱਧਰ ਹੈ, ਕਿਹੜਾ ਕਿੱਧਰ ਹੈ। ਇਹਦਾ ਇੱਕ ਤਰਫਾ ਜਿੱਤ ਹੈ ਜੀ ਆਪਣੀ।
ਕੀ ਕੀ ਕੰਮ ਕਰਵਾਏ ਗਏ ਜੋ ਮਹੱਲਾ ਨਿਵਾਸੀ ਨਾਲ ਤੁਹਾਡੇ ਤੁਰੇ ਨੇ?
ਇੱਕ ਤਾਂ ਇਹ ਪ੍ਰੀਤ ਨਗਰ ਚ 35-40 ਸਾਲ ਤੋਂ ਬਸਿਆ ਹੋਇਆ, ਇਹ ਚ ਲਾਈਟਾਂ ਦੀ ਕਮੀ ਸੀਗੀ। ਇੱਥੇ ਜਿੱਤ ਕੇ ਐਮਸੀ ਪ੍ਰਧਾਨ ਵੀ ਬਣੇ, ਕਿਸੇ ਨੇ ਲਾਈਟ ਲੂਟ ਵਗੈਰਾ ਨਹੀਂ ਲਗਾਈ। 165 ਦੇ ਕਰੀਬ ਲਾਈਟਾਂ ਲਵਾਈਆਂ। ਬਾਕੀ ਜਿੰਨੇ ਵੀ ਨੇ ਕੰਮ, 700 ਫੁੱਟ ਵਾਂਗੂ ਗਲੀ ਬਣਾਈ ਤੇ ਫਾਟਕਾਂ ਦੇ ਲਵੇ ਆਪਣੇ ਟੋਏ ਸੀ ਦੋਨੇ ਸਾਈਡਾਂ ਤੇ, ਉਹ ਪੂਰ ਕੇ ਟੋਏ ਦਾ ਟਾਈਲਾਂ ਲਵਾਈਆਂ ਗਈਆਂ ਗਿਆ। ਇਸ ਤਰ੍ਹਾਂ ਸੀਵਰੇਜ, ਵਾਟਰ ਸਪਲਾਈ ਦੀ ਲੀਕੇਜ ਵਗੈਰਾ ਜਦੋਂ ਵੀ ਮੇਰੇ ਧਿਆਨ ਵਿੱਚ ਆਈ, ਮੈਂ ਤੁਰੰਤ ਉਹਨੂੰ ਕਰਨ ਦਾ ਪਾਬੰਦ ਰਿਹਾ ਹਾਂ।
ਪ੍ਰਧਾਨ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਆਉਣ ਵਾਲਾ ਸੁਪਨਾ ਕੀ ਹੈ ਕਿ ਕੀ ਲੱਗਦਾ ਵਾ ਪ੍ਰੀਤ ਨਗਰ ਵਿੱਚ ਇਹ ਕੰਮ ਹੋਣ ਵਾਲਾ ਕਿ ਜੇ ਜਿੱਤਦਾਂਗਾ ਤਾਂ ਪਹਿਲ ਦੇ ਆਧਾਰ ਤੇ ਉਹ ਕੰਮ ਕਰਵਾਇਆ ਜਾਵੇਗਾ?
ਪ੍ਰੀਤ ਨਗਰ ਦੇ ਵਿੱਚ ਜਿਹੜਾ ਨਾਲੀਆਂ ਦਾ ਬਹੁਤ ਬੁਰਾ ਹਾਲ ਹੈਗਾ। ਨਾਲੀਆਂ ਜਿਹੜੀਆਂ ਨੇ ਖਸਤਾ ਹਾਲਤ 'ਚ ਨੇ, ਉਹਨਾਂ ਦਾ ਪਾਣੀ ਲੋਕਾਂ ਦੇ ਮਕਾਨਾਂ ਨੀਹਾਂ ਵਿੱਚ ਮਰਦਾ ਹੈਗਾ। ਤੇ ਮੇਰਾ ਆਉਣ ਬਣਸਾਰ ਜੋ ਵੀ ਕਦੇ ਗ੍ਰਾਂਟ ਮਿਲੀ, ਪਹਿਲਾਂ ਪਾਈਪ ਪਵਾ ਕੇ ਹੌਦੀਆਂ ਬਣਾ ਕੇ ਨਾਲੀਆਂ ਮੁਫਤ ਕੀਤੀਆਂ ਜਾਣਗੀਆਂ, ਜਿਹਦੇ ਨਾਲ ਕਿ ਗਲੀਆਂ ਚੌੜੀਆਂ ਹੋਣਗੀਆਂ ਤੇ ਸਫਾਈ ਵੀ ਰਹੇਗੀ।
ਜਿਹੜੇ ਪਹਿਲਾਂ ਪਾਈਪ ਪਏ ਨੇ, ਸੁਣਨ ਚ ਆਏਗਾ ਕਿ ਉਹਨੂੰ ਵੀ ਤੁਸੀਂ ਚੇਂਜ ਕਰਾਉਣ ਨੂੰ ਫਿਰਦੇ ਹੋ ਕਿ ਉਹ ਪਾਈਪ ਛੋਟੇ ਨੇ, ਜਿਸ ਕਰਕੇ ਪਾਣੀ ਦੀ ਬਲੋਕੇਜ ਆ ਰਹੀ ਹੈ।
ਉਹ ਸੀਵਰੇਜ ਦੇ ਪਾਈਪਾਂ ਦੇ ਕਈ ਲੋਕਾਂ ਨੇ, ਕਈ ਗਲੀ ਵਾਲਿਆਂ ਨੇ ਮੇਰੇ ਧਿਆਨ 'ਚ ਲਿਆਂਦਾ ਹੈਗਾ ਵੀ 4 ਇੰਚੀ ਪਾਈਪ ਪਿਆ ਹੈਗਾ, ਜਿਹਦੇ ਨਾਲ ਜਿਹੜੀ ਸੀਵਰੇਜ ਖਿੱਚਦਾ ਨੀਗਾ, ਉਹਨੂੰ ਵੱਡਾ ਪਾਈਪ ਪਵਾਇਆ ਜਾਊਗਾ, ਜਿਹਦੇ ਨਾਲ ਕਿਤੇ ਮੀਂਹ ਜਾਂ ਸੀਵਰੇਜ ਦਾ ਪਾਣੀ ਦੇ ਕੋਈ ਬਲੌਕੇਜ ਨਾ ਆਵੇ।
ਪ੍ਰਧਾਨ ਜੀ, ਕਿਹਾ ਜਾਂਦਾ ਵੀ ਜਿਸ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਐਮਸੀ ਹੋਵੇਗਾ ਉਹ ਜਿੱਤੇਗਾ ਤਾਂ ਐਮਐਲਏ ਫੰਡ ਉਹਨਾਂ ਨੂੰ ਦੇਣਗੇ, ਵੀ ਜੇ ਆਜ਼ਾਦ ਜਿੱਤਦਾ ਕੋਈ ਤਾਂ ਉਹ ਕੰਮ ਨਹੀਂ ਕਰਾ ਪਾਏਗਾ। ਕਿੰਨੀ ਸੱਚਾਈ ਇਸ 'ਚ?
ਬਾਈ ਜੀ, ਪਹਿਲਾਂ ਤਾਂ ਮੈਂ ਐਮਸੀ ਹੈ ਹੀ ਨਹੀਂ ਸੀ, ਪਹਿਲਾਂ ਇੰਨੇ ਕੰਮ ਕਰਾਤੇ। 32 ਸਾਲ ਮਹਿਕਮਾ ਪੁਲਿਸ ਰਿਹਾ, ਹਰੇਕ ਮਹਿਕਮੇ ਬਾਰੇ ਵਾਕਫ ਹਾਂ, ਹਰੇਕ ਦਾ ਸਾਰਾ ਕੁਝ ਪਤਾ ਮੈਨੂੰ। ਰਹੀ ਗੱਲ ਵੀ ਕਿਤੇ ਇਹ ਸੋਚਦੇ ਹੋਣ ਵੀ ਪਿੰਕੀ ਜਿੱਤ ਗਿਆ ਤਾਂ ਇਹਨੂੰ ਫੰਡ ਨਹੀਂ ਦਿੱਤੇ ਜਾਣਗੇ, ਇਹ ਮੈਨੂੰ ਲੈਣੇ ਆਉਂਦੇ ਨੇ। ਜੇ ਨਹੀਂ ਦੇਣਗੇ ਨਾ, ਮੈਨੂੰ ਲੈਣੇ ਆਉਂਦੇ ਨੇ।
ਜੀ ਬਿਲਕੁਲ, ਫੰਡ ਜੇ ਨਹੀਂ ਮਿਲਣਗੇ ਤਾਂ ਬਾਈ ਦਾ ਕਹਿਣਾ ਹੈ ਕਿ ਫੰਡ ਲੈਣੇ ਵੀ ਆਉਂਦੇ ਨੇ, ਕਿਉਂਕਿ ਮਹੱਲਾ ਨਿਵਾਸੀ ਹਨ ਜੋ ਪੂਰਨ ਤੌਰ ਤੇ ਇਹਨਾਂ ਨੂੰ ਸਮਰਥਨ ਦੇ ਚੁੱਕੇ ਹਨ, ਜਿਸ ਵਿੱਚ ਵੱਡੀ ਗਿਣਤੀ ਵਿੱਚ ਮਹਿਲਾਵਾਂ ਸ਼ਾਮਲ ਹਨ। ਮਹੱਲਾ ਸੁਧਾਰ ਕਮੇਟੀ ਹੈ ਜੋ ਉਹ ਇਹਨਾਂ ਨੂੰ ਸਮਰਥਨ ਦੇ ਚੁੱਕੀ ਹੈ। ਮਹੱਲਾ ਸੁਧਾਰ ਕਮੇਟੀ ਦੇ ਪ੍ਰਧਾਨ ਕੁਲਵੰਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਜੀ, ਪਿੰਕੀ ਜੀ ਨੂੰ ਖੜਾ ਕੀਤਾ, ਲੇਕਿਨ ਪਹਿਲਾਂ ਐਮਐਲਏ ਵੀ ਕੋਲ ਵੀ ਸਾਹਿਬ ਕੋਲ ਵੀ ਗਏ ਸੀ, ਤੁਹਾਨੂੰ ਕਿਹਾ ਕਿ ਕੈਂਡੀਡੇਟ ਦਿਓ, ਤੁਸੀਂ ਨੇ ਅਨਾਉਂਸ ਕੀਤਾ ਨਾਮ ਇਹਨਾਂ ਦਾ, ਤਾਂ ਬਾਅਦ ਚ ਕੀ ਹੋਇਆ ਕਿ ਐਮਐਲਏ ਨੇ ਇਹਨਾਂ ਨੂੰ ਟਿਕਟ ਨਹੀਂ ਦਿੱਤੀ?
ਅਸੀਂ ਮਹੱਲਾ ਨਿਵਾਸੀ ਸਭ ਸਰਕਾਰਾਂ ਤੋਂ ਦੁਖੀ ਹੋ ਕੇ ਇਹ ਆਮ ਪਾਰਟੀ ਨਾਲ ਦੂਜੀਆਂ ਪਾਰਟੀਆਂ ਤੋਂ ਨਿਕਲ ਕੇ ਜੁੜੇ, ਪਰ ਸਾਡੇ ਇਲਾਕੇ ਦੀ ਵਿਧਾਇਕ ਬੀਬੀ ਭਰਾ ਜੀ, ਜੋ ਮੌਜੂਦਾ ਐਮਐਲਏ ਨੇ, 2.5 ਸਾਲ ਲੰਘ ਗਏ, ਸਾਡੇ ਜਾਣ ਦੇ ਬਾਵਜੂਦ ਵੀ ਕੋਈ ਕੰਮ ਨਹੀਂ ਹੋਇਆ। ਅਸੀਂ ਇਹਨਾਂ ਦੇ ਕੰਮਾਂ ਤੋਂ ਦੁਖੀ ਹੋ ਕੇ, ਇਹਨਾਂ ਦੇ ਲਾਰਿਆਂ ਤੋਂ ਦੁਖੀ ਹੋ ਕੇ ਇੱਕ ਮਹੱਲਾ ਸੁਧਾਰ ਕਮੇਟੀ ਬਣਾਈ।
ਕਮੇਟੀ ਬਣਾ ਕੇ ਅਸੀਂ ਆਪਣੇ ਕਾਰਜ ਜਿਹੜੇ ਨੇ ਲੋਕਾਂ ਤੋਂ ਪੈਸੇ ਇਕੱਠੇ ਕਰ ਕਰਕੇ ਇਹਨਾਂ ਸੰਗਤ ਤੋਂ, ਇਲਾਕਾ ਨਿਵਾਸੀਆਂ ਤੋਂ ਕੰਮ ਸ਼ੁਰੂ ਕੀਤੇ, ਜਿਨ੍ਹਾਂ ਵਿੱਚ ਸਾਡੇ ਵਿੱਚ ਪਰਮਿੰਦਰ ਪਿੰਕੀ ਵੀ ਸ਼ਾਮਲ ਹੈ, ਜਿਨ੍ਹਾਂ ਨੇ ਸਾਡੇ ਕਈ ਕੰਮ ਇਹੋ ਜਿਹੇ ਕੀਤੇ ਜਿਹੜੇ ਕਿ ਇੱਕ ਐਮਐਲਏ ਨਹੀਂ ਕਰਾ ਸਕੀ। ਸਾਨੂੰ ਲਾਈਟਾਂ 35 ਸਾਲ ਤੋਂ ਹਨੇਰੇ 'ਚ ਬੈਠੇ ਸੀ, ਜੋ ਪਿੰਕੀ ਦੀ ਦੇਣ ਹੈ ਸਾਡੀ ਬਸਤੀ ਨੂੰ। ਤੇ ਜੋ ਟੈਲਾਂ ਠੇਕੇਦਾਰ ਰੇਲਵੇ ਲਾਈਨ ਦੇ ਕੋਲੇ ਜੋ ਇੰਨੀ ਦੂਰ ਦੀ ਟ੍ਰੈਫਿਕ ਆਉਂਦੀ ਸੀ, ਮੇਰੇ ਕਹਿਣ ਤੇ ਇਹਨਾਂ ਨੇ ਫਾਟਕਾਂ ਦੇ ਦੋਨਾਂ ਪਾਸੇ ਟੈਲਾਂ ਲਵਾਈਆਂ। ਠੇਕੇਦਾਰ ਬੀਬੀ ਭਰਾ ਨੇ ਠੇਕੇਦਾਰ ਨੂੰ ਬੁਲਾ ਲਿਆ, ਠੇਕੇਦਾਰ ਕੰਮ ਛੱਡ ਗਿਆ। 600-700 ਫੁੱਟ ਸੜਕ ਜੋ ਗਲੀ ਸੀ ਉਹ ਪਿੰਕੀ ਨੇ ਸਿਰੇ ਲਾਈ। ਰੇਲਵੇ ਲਾਈਨ ਦੇ ਕੋਲੇ ਕੰਧ ਡਿੱਗੀ, ਕੰਧ ਡਿੱਗੀ ਹੋਈ, ਸਾਡੇ ਲੋਕ ਇੰਨੇ ਪਰੇਸ਼ਾਨ ਸੀ, ਉੱਥੇ ਬਦਬੂ ਮਾਰਦੀ, ਡੰਗਰ ਮਰ ਜਾਂਦੇ, ਕੁੱਤੇ ਮਰ ਜਾਂਦੇ, ਬੰਦੇ ਮਰ ਜਾਂਦੇ। ਸਾਡੀ ਕਿਸੇ ਨੇ ਬਾਂਹ ਨਹੀਂ ਫੜੀ।
ਐਮਐਲਏ ਦਾ ਟਿਕਟ ਦੇਣ ਨੂੰ ਮੰਨਦੇ ਸੀ ਪਹਿਲਾਂ।
ਅਸੀਂ ਮਹੱਲਾ ਸੁਧਾਰ ਕਮੇਟੀ ਬਣਾਈ ਨੂੰ 6 ਮਹੀਨੇ ਹੋਏ। ਕਈ ਦਰਖਾਸਤਾਂ ਬੀਬੀ ਕੋਲ ਵੀ ਕੱਢੀਆਂ, ਡੀਸੀ ਕੋਲ ਵੀ ਕੱਢੀਆਂ, ਮਿਊਨਿਸਪੈਲਿਟੀ ਕੋਲ ਵੀ ਕੱਢੀਆਂ, ਬਿਜਲੀ ਬੋਰਡ ਕੋਲ ਵੀ ਕੱਢੀਆਂ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਕਹਿੰਦੇ ਬੀਬੀ ਨੂੰ ਕਹੋ, ਬੀਬੀ ਨੂੰ ਦਰਖਾਸਤਾਂ ਕੱਢਿਆ, ਬੀਬੀ ਨੇ ਸਾਡਾ ਕੋਈ ਕੰਮ ਨਹੀਂ ਕਰਾਇਆ। ਅਸੀਂ ਦੁਖੀ ਹੋ ਕੇ ਮਹੱਲਾ ਸੁਧਾਰ ਕਮੇਟੀ ਪ੍ਰੀਤ ਨਗਰ, ਇਹ ਕਮੇਟੀ ਇਸ ਕਰਕੇ ਬਣਾਈ ਹੈ ਇਹ ਸਰਕਾਰਾਂ ਨੂੰ ਕੰਨ ਹੋਣ ਤੇ ਵੋਟਾਂ ਲੈਣੀਆਂ ਸੌਖੀਆਂ ਨੇ ਜਾਂ ਔਖੀਆਂ ਨੇ। ਅਸੀਂ ਇਹ ਪਰਮਿੰਦਰ ਵਿੱਕੀ ਜੋ ਆਜ਼ਾਦ ਖੜਾ ਕਰਿਆ, ਅਸੀਂ ਮਹੱਲਾ ਸੁਧਾਰ ਕਮੇਟੀ ਨੇ ਸਮਰਥਨ ਦਿੱਤਾ, ਸਾਰੀ ਬਸਤੀ ਦਾ ਸਮਰਥਨ ਲਿਆ। ਅਸੀਂ ਆਪਣਾ ਕੈਂਡੀਡੇਟ ਖੜਾ ਕਰਨ ਦੀ ਨੌਬਤ ਕਿਉਂ ਆਈ? ਬੀਬੀ ਭਰਾ ਨੂੰ ਮਿਲੇ ਰੈਸਟ ਹਾਊਸ ਦੇ ਵਿੱਚ, ਜਿਨ੍ਹਾਂ ਨੇ ਮੇਰੀ ਡਿਊਟੀ ਲਾਈ ਕਿ ਸਾਨੂੰ ਕੋਈ ਚੰਗਾ ਕੈਂਡੀਡੇਟ ਮੇਰੀ ਝੋਲੀ 'ਚ ਪਾਓ, ਮੈਂ ਜਿੱਤ ਕੇ ਮੇਰੀ ਝੋਲੀ 'ਚ ਪਾਓ। ਮੈਂ 5 ਟੈਲੀਫੋਨ ਕਰੇ ਨੇ ਬੀਬੀ ਨੂੰ, ਮੇਰਾ ਇੱਕ ਟੈਲੀਫੋਨ ਦਾ ਜਵਾਬ ਨਹੀਂ ਦਿੱਤਾ। ਜੋ ਪੀਏ ਸਾਹਿਬ ਨੇ ਗੱਡੀ 'ਚ ਬਹਿ ਕੇ ਗੱਲ ਕਰਦੇ ਆ, ਬੀਬੀ ਜੀ ਬਿਜ਼ੀ ਨੇ, ਬੀਬੀ ਤੱਕ ਸਾਡੀ ਗੱਲ ਜਿਹੜੀ ਹੈ ਪਹੁੰਚੀ ਹੈ ਜਾਂ ਨਹੀਂ ਪਹੁੰਚੀ। ਮੈਂ ਦੱਸਣਾ ਚਾਹੁੰਦਾ, ਇਹ ਸਾਡੀ ਵੋਟ ਦੀ ਕੀਮਤ ਪਾੜੋ ਤੇ ਰਾਜ ਕਰੋ ਦੀ ਨੀਤੀ ਨਾਲ ਨਹੀਂ ਲੈ ਸਕਦੇ।
ਪ੍ਰਧਾਨ ਜੀ, ਹੁਣ ਜੇਕਰ ਗੱਲ ਕੀਤੀ ਜਾਵੇ ਕਿੰਨਾ ਕੁ ਸਮਰਥਨ ਹੈ, ਕੀ ਲੱਗਦਾ ਵੀ ਕਿੰਨੀ ਕੁ ਲੀਡ ਆਪਾਂ ਜਿੱਤਾਂਗੇ ਤੇ ਮੁਕਾਬਲਾ ਆਪਾਂ ਕਿਹਦੇ ਨਾਲ ਮੰਨਦੇ ਹਾਂ?
ਹੁਣ ਜੋ ਅੱਜ 26 ਨੰਬਰ ਵਾਰਡ ਦੀ ਪੋਜੀਸ਼ਨ ਹੈ, ਬਾਕੀ ਸਾਰੇ ਕੈਂਡੀਡੇਟ 40% ਵੋਟ ਲੈਣਗੇ, 100 ਚੋਂ 60% ਸਾਡੀ ਹੋਊ।
ਜੀ ਬਿਲਕੁਲ, 100% ਵੋਟ ਦੱਸ ਰਹੇ ਨੇ ਕਿ ਸਾਡੀ ਹੋਵੇਗੀ। ਸਰ, ਕੀ ਲੱਗਦਾ ਹੈਗਾ ਵੀ ਕਿੰਨਾ ਕੁ ਆਪਾਂ ਨੂੰ ਟਾਕਰਾ ਕਿਹਦਾ ਮੰਨਦੇ ਆ?
ਦੇਖੋ ਜੀ, ਟਾਕਰਾ ਤਾਂ ਇਸ ਟਾਈਮ ਵਨ ਸਾਈਡਡ ਗੱਲ ਹੈ ਸਿਰਫ ਪਿੰਕੀ ਦੀ।
ਅੱਛਾ ਜੀ।
ਤੁਸੀਂ ਉਹਨਾਂ ਦੇ ਬੂਥਾਂ ਤੇ ਜਾ ਕੇ ਵੀ ਦੇਖੋਗੇ, ਕੋਈ ਬੰਦਾ ਮਹੱਲੇ ਦਾ, ਸਾਡਾ ਆਪਣਾ ਪ੍ਰੋਪਰ ਮਹੱਲੇ ਦਾ ਕੋਈ ਬੰਦਾ ਉੱਥੇ ਬੂਥਾਂ ਤੇ ਨਹੀਂ ਹੈਗਾ, ਸਾਰੇ ਬਾਹਰਲੇ ਬੰਦੇ ਨੇ। ਜਿਹਤੋਂ ਇਹ ਵੀ ਸਿੱਧ ਹੁੰਦਾ ਹੈ ਕਿ ਸਾਡਾ ਮਹੱਲਾ ਯਾਨੀ ਕਿ ਇੱਕ ਯੂਨਿਟੀ ਬਹੁਤ ਤਕੜੀ ਸਾਡੇ ਮਹੱਲੇ ਦੀ। ਜਿਹੜਾ ਵੀ ਅਸੀਂ ਕੈਂਡੀਡੇਟ ਇਹ ਖੜਾ ਕੀਤਾ ਹੈਗਾ ਪਿੰਕੀ, ਇਹ ਵਿਸ਼ਵਾਸਯੋਗ ਬੰਦਾ ਹੈ ਔਰ ਸਰਬਸੰਮਤੀ ਦੇ ਨਾਲ ਖੜਾ ਕੀਤਾ ਸੀ।
ਸਰਬਸੰਮਤੀ ਦੇ ਨਾਲ ਮਹੱਲੇ ਵੱਲੋਂ ਪਰਮਿੰਦਰ ਸਿੰਘ ਪਿੰਕੀ ਨੂੰ ਖੜਾ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨੂੰ ਮਹੱਲੇ ਦਾ ਕਾਫੀ ਵੱਡਾ ਸਮਰਥਨ ਮਿਲ ਰਿਹਾ ਹੈ। ਤਾਂ ਸ਼ੁਰੂਆਤ ਦੀ ਗੱਲ ਕੀਤੀ ਜਾਵੇ ਤਾਂ ਪ੍ਰਧਾਨ ਜੀ ਦੱਸ ਰਹੇ ਸਨ ਕਿ ਨਰਿੰਦਰ ਕੌਰ ਭਰਾਜ ਐਮਐਲਏ ਨੂੰ ਇਹ ਰੈਸਟ ਹਾਊਸ ਵਿੱਚ ਮਿਲੇ ਸਨ, ਜਿੱਥੇ ਕਿ ਇਹਨਾਂ ਵੱਲੋਂ ਪਰਮਿੰਦਰ ਸਿੰਘ ਪਿੰਕੀ ਦਾ ਨਾਮ ਅਨਾਉਂਸ ਕੀਤਾ ਗਿਆ ਸੀ ਵੀ ਤੁਹਾਨੂੰ ਅਸੀਂ ਇਹ ਐਮਸੀ ਜਿੱਤ ਕੇ ਦਿਆਂਗੇ, ਸਾਡੀ ਸਾਰੀ ਕਮੇਟੀ ਦਾ ਸਮਰਥਨ ਇਸ ਨੂੰ ਹੈ। ਲੇਕਿਨ ਬਾਅਦ ਦੇ ਵਿੱਚੋਂ ਉਸ ਟਾਈਮ ਤਾਂ ਐਮਐਲਏ ਸਾਹਿਬ ਨੇ ਕਿਹਾ ਵੀ ਮੈਨੂੰ ਇਸ ਪਿੰਕੀ ਨੂੰ ਟਿਕਟ ਦੇਣ ਵਿੱਚ ਕੋਈ
ਨਹੀਂ, ਮੈਨੂੰ ਵਾਰਡ ਮੈਂਬਰ ਕੋਈ ਵਧੀਆ, ਪਿੰਕੀ ਦਾ ਨਾਮ ਨਹੀਂ ਲਿਆ।
ਮੈਨੂੰ ਵਾਰਡ ਮੈਂਬਰ ਕੋਈ ਵਧੀਆ ਵੀ ਟਿਕਟ ਦਿੱਤੀ ਜਾਵੇ। ਲੇਕਿਨ ਜਦੋਂ ਇਹਨਾਂ ਨੇ ਨਾਮ ਅਨਾਉਂਸ ਕੀਤਾ, ਉਸ ਤੋਂ ਬਾਅਦ ਪ੍ਰਧਾਨ ਜੀ ਦਾ ਜੋ ਫੋਨ ਸੀ ਉਹ ਚੱਕਣਾ ਬੰਦ ਕਰ ਦਿੱਤਾ। ਉਹਨਾਂ ਦੇ ਪੀਏ ਚੱਕਦੇ ਸਨ ਅਤੇ ਕਹਿ ਦਿੰਦੇ ਸਨ ਕਿ ਐਮਐਲਏ ਸਾਹਿਬ ਮੀਟਿੰਗ ਦੇ ਵਿੱਚ ਹਨ, ਤਾਂ ਇਹਨਾਂ ਨਾਲ ਪ੍ਰੋਪਰ ਗੱਲ ਨਾ ਹੋ ਪਾਈ। ਤਾਂ ਅੱਜ ਇਹਨਾਂ ਦੀ ਮੁਹੱਲਾ ਸੁਧਾਰ ਕਮੇਟੀ ਨੇ, ਪੂਰੇ ਮੁਹੱਲੇ ਨੇ ਪਰਮਿੰਦਰ ਸਿੰਘ ਪਿੰਕੀ ਨੂੰ ਆਪਣਾ ਸਮਰਥਨ ਦੇ ਦਿੱਤਾ ਹੈ ਅਤੇ ਕਾਫੀ ਭਾਰੀ ਗਿਣਤੀ ਦੇ ਨਾਲ ਇਹ ਦੱਸ ਰਹੇ ਹਨ ਕਿ ਉਸ ਨੂੰ ਜਿਤਾ ਕੇ ਰਹਾਂਗੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.